ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਜਿਵੇਂ ਤੁਸੀਂ ਜਾਣਦੇ ਹੋ ਕਿ isai ਭਾਈਚਾਰੇ ਵੱਲੋਂ ਜਲੰਧਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਜਿਸ ਦੇ ਵਿੱਚ ਭਾਨਾ ਸਿੱਧੂ ਤੇਜਸਵੀ ਮਨਹਾਸ ਦਾ ਪੁਤਲਾ ਸਾੜਿਆ ਗਿਆ ਸੀ ਤੇ ਉੱਥੇ ਹੀ ਗਲਤੀ ਦੇ ਨਾਲ Sidhu Moosewale ਦੀ mata charan kaur ਦਾ ਪੁਤਲਾ ਵੀ ਲਗਾਇਆ ਗਿਆ ਸੀ। ਹੁਣ ਉਸ ਪੂਰੀ ਵੀਡੀਓ ਦਾ ਜਿਹੜਾ ਸੱਚ ਹੈ ਉਹ ਸਾਹਮਣੇ ਆ ਚੁੱਕਿਆ ਹੈ। ਤੁਸੀਂ ਦੇਖੋਗੇ ਇਸ ਵੀਡੀਓ ਦੇ ਵਿੱਚ ਜਦੋਂ ਤੇਜਸਵੀ ਮਨਹਾਸ ਤੇ ਭਾਨਾ ਸਿੱਧੂ ਦੇ ਪੁਤਲੇ ਨੂੰ ਅੱਗ ਲਗਾਈ ਗਈ, ਉਸ ਵਕਤ ਜਦੋਂ ਕਿਸੇ ਨੂੰ ਪਤਾ ਲੱਗਾ ਕਿ ਇਹ ਜਿਹੜੀ ਫੋਟੋ ਹੈ ਉਹ Sidhu Moosewale ਦੀ mata charan kaur ਦੀ ਹੈ, ਤੇ ਤੁਸੀਂ ਧਿਆਨ ਨਾਲ ਦੇਖੋ ਕਿ ਉਸ ਵਕਤ ਉਸ ਪੁਤਲੇ ਤੋਂ ਜਿਹੜੀ mata charan kaur ਦੀ ਫੋਟੋ ਹੈ ਉਹ ਉਤਾਰ ਲਈ ਗਈ ਸੀ, ਯਾਨੀ ਕਿ ਉੱਥੇ ਸਿਰਫ ਤੇਜਸਵੀ ਮਨਹਾਸ ਅਤੇ ਭਾਨਾ ਸਿੱਧੂ ਦਾ ਹੀ ਜੋ ਹੈ ਪੁਤਲਾ ਸਾੜਿਆ ਗਿਆ ਸੀ। ਧਿਆਨ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਦੇ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਉਹ isai ਸਮਾਜ ਦੇ ਲੋਕਾਂ ਵੱਲੋਂ ਮਾਰੀਆਂ ਜਾ ਰਹੀਆਂ ਨੇ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਜਿੱਥੇ ਜੁੱਤੀਆਂ ਦੇ ਨਾਲ ਜਿਹੜਾ ਹੈਗਾ ਏ ਉਹ ਮਾਰਿਆ ਜਾ ਰਿਹਾ ਹੈ ਭਾਨਾ ਸਿੱਧੂ, ਤੇਜਸਵੀ ਮਨਹਾਸ ਉਹਨਾਂ ਨੂੰ। ਤੇ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਕਿ ਵੀ ਅਸੀਂ ਇਹਨਾਂ ਦਾ ਅਰਥੀ ਫੂਕ ਮੁਜ਼ਾਹਰਾ ਵੀ ਜਿਹੜਾ ਹੈ ਉਹ ਕਰਾਂਗੇ। ਜੋ ਲੋਕ ਇਸ ਜਗ੍ਹਾ ਦੇ ਉੱਪਰ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਵੀ ਸਾਡੇ ਸਮਾਜ ਦੇ ਉੱਪਰ ਇਹ ਸਵਾਲ ਚੱਕਦੇ ਨੇ। ਇਹ ਵੀ ਕਹਿਣਾ ਹੈ ਕਿ ਵੀ ਇਹ ਜੋ ਸਵਾਲ ਉਹਨਾਂ ਨੇ ਚੱਕੇ ਨੇ, ਇਹ ਸਵਾਲ ਜਿਹੜਾ ਹੈ ਉਹ ਗਲਤ ਹੈ। ਤਾਂ ਇਹ ਤੇਜਸਵੀ ਮਨਹਾਸ ਅਤੇ ਭਾਨਾ ਸਿੱਧੂ ਦਾ ਜਿਹੜਾ ਹੈ ਉਹ ਪੁਤਲਾ ਫੂਕਿਆ ਜਾ ਰਿਹਾ ਹੈ, ਜਿੱਥੇ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ isai ਸਮਾਜ ਦੇ ਵਿੱਚ ਜਿਹੜਾ ਹੈ ਉਹ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਲੰਬੇ ਸਮੇਂ ਤੋਂ ਜਿਹੜਾ ਹੈਗਾ ਹੈ ਉਹ ਭਾਨਾ ਸਿੱਧੂ ਅਤੇ ਤੇਜਸਵੀ ਮਨਹਾਸ ਵੱਲੋਂ ਜਿਹੜਾ ਹੈ ਉਹ isai ਧਰਮ ਦੇ ਉੱਪਰ ਸਵਾਲ ਚੱਕੇ ਜਾ ਰਹੇ ਨੇ, ਜਿਸ ਤੋਂ ਬਾਅਦ ਅੱਜ isai ਭਾਈਚਾਰੇ ਵੱਲੋਂ ਜਿਹੜਾ ਹੈ ਉਹ ਇਹ ਤੁਸੀਂ ਦੇਖੋ ਜੁੱਤੀਆਂ ਦੇ ਨਾਲ ਕੁੱਟ-ਕੁੱਟ ਕੇ ਜਿਹੜਾ ਹੈਗਾ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਪੁਤਲਾ ਫੂਕਿਆ ਜਾ ਰਿਹਾ ਹੈ, ਜਿਹੜਾ ਹੈਗਾ ਹੈ ਉਹ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਖਾਸ ਤਸਵੀਰ ਤੁਸੀਂ ਜ਼ਰੂਰ ਜਲੰਧਰ ਦੇਖਣ ਦੀ ਕੋਸ਼ਿਸ਼ ਕੀਤੀ, ਜਿੱਥੇ isai ਸਮਾਜ ਦੇ ਵਿੱਚ ਇਸ ਵਕਤ ਭਾਨਾ ਸਿੱਧੂ ਅਤੇ ਤੇਜਸਵੀ ਮਨਹਾਸ ਦੇ ਖਿਲਾਫ ਰੋਸ ਹੈਗਾ ਹੈ।